NH 703 ਮੋਗਾ ਬਰਨਾਲਾ ਹਾਈਵੇ ਤੇ ਪਿੰਡ ਬੌਡੇ ਦੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਅੱਜ ਤਕਰੀਬਨ ਸਵੇਰੇ 2:30 ਵਜੇ ਜੋ ਐਕਸੀਡੈਂਟ ਹੋਇਆ, ਜੋ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ, ਜਿਸ ਵਿੱਚ ਤਿੰਨ ਵਿਅਕਤੀ ਸਵਾਰ ਸਨ, ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਬਾਕੀ ਤੁਹਾਨੂੰ ਦਿਖਾਉਣੇ ਆ ਇੱਥੋਂ ਦੀਆਂ ਤਸਵੀਰਾਂ ਜੀ।
ਆਪਣਾ ਪਿੰਡ ਕਿਹੜਾ?
ਆ ਜੋ ਇੱਥੇ ਮੀਲ ਪੱਥਰ ਸੀ, ਆਹ ਮੀਲ ਪੱਥਰ ਪੱਟ ਕੇ ਤੇ ਆਹ ਮੀਲ ਪੱਥਰ ਜੋ ਪੱਟ ਕੇ ਇੱਥੇ ਆ ਗਿਆ। ਕਿੰਨੀ ਸਪੀਡ ਨਾਲ ਗੱਡੀ ਹੋਊਗੀ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਸਿੱਧੀ ਗਈ ਗੱਡੀ ਉਹ ਸਾਹਮਣੇ ਖਤਾਨਾਂ 'ਚ, ਇੱਥੇ ਆ ਕੇ ਡਿੱਗੀ ਗੱਡੀ। ਇਹ ਸਵੇਰੇ, ਅੱਜ ਸਵੇਰ ਦੀ ਗੱਲ ਆ, NH 703 ਤੇ ਮੋਗਾ ਬਰਨਾਲਾ ਹਾਈਵੇ ਤੇ ਜੋ ਗੱਡੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ। ਸਵਿਫਟ ਗੱਡੀ ਹੈ। ਆਹ ਗੱਡੀ ਦਾ ਨੰਬਰ ਆ PB 13B 7656।
ਇਹ ਪੰਪ ਵਾਲਾ ਹੁੰਦਾ ਇੱਥੇ ਪਹਿਰੇ ਵਾਲਾ ਰਾਤ ਨੂੰ।
ਹਾਂਜੀ, ਉਹ ਰਾਤ ਵਾਲੇ ਨੂੰ ਪਤਾ ਹੋ ਕਿ ਨਹੀਂ।
ਆ ਜਾਓ।
ਆ ਤੁਸੀਂ ਦੇਖ ਸਕਦੇ ਹੋ ਵਿੱਚ ਜੋ ਸਮਾਨ ਵਗੈਰਾ ਪਿਆ ਇਹਦੇ, ਬੀਅਰ ਦੀ ਬੋਤਲ ਪਈ ਹੈ।